ਕੇ ਪਿੰਡ ਦਾ ਪਰਮ ਸਿੰਘ ਇਸ ਸਮੇਂ ਕਬੱਡੀ ਪਾਉਣ ਦੇ ਵਾਸਤੇ ਤਿਆਰ ਹੈ। ਜ਼ਿਲ੍ਹੇ ਬਠਿੰਡੇ ਦਾ ਆ ਖਿਡਾਰੀ ਹੁਣ ਚਰਚਾ ਦੇ ਵਿੱਚ ਹੈ। ਪਰਮ ਕਾਲੋਕੇ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਵੇਖਾਂਗੇ ਵੀ ਚਾਰ ਜਾਫੀਆਂ ਦੇ ਵਿੱਚੋਂ ਕੌਣ ਦੋ ਹੱਥ ਕਰਦਾ ਇਸ ਗੱਭਰੂ ਦੇ ਨਾਲ। ਪਰਮ ਕਾਲੋਕੇ ਵਾਲੇ ਦੀ ਪਈ ਹੋਈ ਰੇਡ। ਅਸ਼ੋਕ ਜੈਤੋ ਜੀ ਗਰਾਊਂਡ ਦੇ ਵਿੱਚ ਆ ਜਾਣ, ਅਸ਼ੋਕ ਜੈਤੋ ਜੀ ਗਰਾਊਂਡ ਦੇ ਵਿੱਚ ਆ ਜਾਣ। ਪੁਆਇੰਟ ਕਾਲੋਕੇ ਦੀ ਟੀਮ ਦੇ ਹਿੱਸੇ ਹੈ। ਮੁੰਡੇ ਮਾਨਸਾ ਵਾਲੇ ਆਏ ਹੋਏ ਐ, ਯੂਰਪ ਦੀ ਧਰਤੀ ਤੇ ਤਕੜਾ ਖੇਡਿਆ ਹੈ। ਰਣਜੀਤ ਬਛਵਾਣੀਆਂ ਨਾਲ ਖੁਸ਼ੀ ਬਛਵਾਣੀਆਂ। ਚਾਰ ਜਾਫੀ ਕਾਲੋਕੇ ਦੀ ਟੀਮ ਦੇ ਹੈ। ਬਛਵਾਣੇ ਪਿੰਡ ਦਾ ਖੁਸ਼ੀ, ਇਧਰਲੇ ਪਾਸੇ ਜੱਫਾ ਲੱਗੂ ਜਾਂ ਰੇਡਰ ਭੱਜੋ, ਟੱਕਰ ਸਿਰੇ ਦੀ ਮੈਦਾਨ ਦੇ ਅੰਦਰ। ਲਓ ਪੁਆਇੰਟ ਜਿਹੜਾ ਬਛੋਆਣੀਏ ਖੁਸ਼ੀ ਦੇ ਹਿੱਸੇ ਹੈ।
ਓ ਨੰਬਰ ਜਿਹੜਾ ਬੱਸੋ ਆਣੀ ਹੈ ਖੁਸ਼ੀ ਦੇ ਹਿੱਸੇ ਆ। ਅਗਲੀ ਰੇਡ ਆ ਮੁੰਡਾ ਹੈ ਕਹਿੰਦੇ ਕਾਲੋ ਕੇ ਪਿੰਡ ਦਾ, ਜ਼ਿਲ੍ਹੇ ਬਠਿੰਡੇ ਦਾ। ਇਸ ਸਮੇਂ ਰਾਜਾ ਕਹਿੰਦੇ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਸਾਡੇ ਵੀਰ ਭਿੰਦਾ ਕੈਨੇਡਾ ਜੀ ਅੱਜ ਦੇ ਖੇਡ ਮੇਲੇ ਦੇ ਨਾਲ ਫਾਈਨਲ ਮੈਚ ਦੇਖਣ ਦੇ ਲਈ ਆਪਣਾ ਕੰਮ ਛੱਡ ਕੇ ਉਹ ਅੱਜ ਦੇ ਮੇਲੇ ਦੇ ਨਾਲ ਲਾਈਵ ਜੁੜੇ ਹੋਏ ਆ। ਬਹੁਤ ਬਹੁਤ ਧੰਨਵਾਦ ਆ। ਜਾਫੀ ਚਾਰ ਆ, ਇੱਕ ਪਾਸੇ ਕਹਿੰਦੇ ਧੰਮੂ ਕੋਟ ਸੁਖੀ ਇਹਦਾ ਲੱਗਿਆ ਹੋਇਆ। ਹੁਣ ਚਾਰ ਨੇ ਓਏ, ਚਾਰੋਂ ਐਨ ਕਹਿੰਦੇ ਤਿਆਰ ਬਰ ਤਿਆਰ। ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਊਗਾ? ਇਹ ਹੈ ਕਹਿੰਦੇ ਆਓ ਧੰਮੂ ਕੋਟ ਸੁਖੀ ਦੀ ਧਰਤੀ ਦਾ। ਇਸ ਸਮੇਂ ਹੁੰਦੀ ਹੋਈ ਕਮਾਲ। ਆਓ ਰਾਜੇ ਨੂੰ ਜੱਫਾ ਲੱਗਣ ਜਾ ਰਿਹਾ, ਬੈਸਟਾਂ ਨੂੰ ਐਲਈਡੀਆਂ। ਅੱਜ ਕਿਹਦੇ ਘਰ ਦਾ ਸ਼ਿੰਗਾਰ ਬੰਨ੍ਹਗੀਆਂ ਐਲਈਡੀਆਂ, ਇਹ ਵੀ ਗੱਲਾਂ ਕਿੰਨੇ ਸਮੇਂ ਦੇ ਨਾਲ ਹੋਣਗੀਆਂ। ਲਾ ਇਸ ਸਮੇਂ ਰਣਜੀਤ ਸਿੰਘ ਰਾਜਾ ਕਾਲੋਕੇ ਪਿੰਡ ਵਾਲਾ ਜੱਫਾ ਖਾ ਬੈਠਾ ਹੈ। ਅਗਲੀ ਰੇਡ ਵੱਡੇ ਵੀਰੇ ਚੱਕਿਓ, ਮੈਂ ਕਿ ਜਾਫੀ ਚਾਰ ਤਿਆਰ ਹੈ।
ਲਓ ਸਾਹਮਣੇ ਕਾਕਾ ਸਮਾਧ ਭਾਈ ਦੀ ਧਰਤੀ ਦਾ, ਜ਼ਿਲ੍ਹੇ ਮੋਗੇ ਦਾ, ਬਾਘੇ ਪੁਰਾਣੇ ਦਾ ਇਲਾਕਾ ਹੈ। ਲਓ ਸਾਹਮਣੇ ਸ਼ੋਕ ਜੈਤੋ ਜੀ ਗਰਾਊਂਡ 'ਚ ਆ ਜਾਓ ਵੀਰੇ। ਬਾਈ ਸ਼ੀਰਾ ਭੋਪਾਲ ਜੀ ਤੁਸੀਂ ਆ ਜਾਓ ਦੋ ਮਿੰਟ ਵਾਸਤੇ। ਹੁਣ ਪੰਜ ਪੰਜ ਸੱਤ ਮਿੰਟਾਂ ਦਾ ਕੰਮ ਹੈ, ਜਿੱਥੇ ਸਾਰੀ ਰਾਤ ਲੰਘ ਗਈ, ਹੁਣ ਪੰਜ ਮਿੰਟ ਵਾਸਤੇ ਕਾਹਦੇ ਵਾਸਤੇ? ਸ਼ੀਰਾ ਜੀ ਆ ਜਾਓ ਗਰਾਊਂਡ ਦੇ ਵਿੱਚ। ਲਓ ਸਾਹਮਣੇ ਪਰਮ ਕਾਲੋਕੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਤਿਆਰ ਬਰ ਤਿਆਰ ਹੈ। ਪਿੰਡ ਕਾਲੋਕੇ, ਪਿੰਡ ਸਮਾਧ ਭਾਈ ਦਾ ਫਾਈਨਲ ਮੁਕਾਬਲਾ। ਭਿੰਦਾ ਕੈਨੇਡਾ ਵਾਲਾ ਵੱਡਾ ਭਰਾ ਸਾਡਾ ਲਾਈਵ ਜੁੜਿਆ ਅੱਜ ਦੇ ਇਸ ਟੂਰਨਾਮੈਂਟ ਦੇ ਨਾਲ, ਜਿਸ ਭਰਾ ਦੇ ਵੱਲੋਂ ਦੋਨੋਂ ਪ੍ਰਾਈਜ਼ ਦਿੱਤੇ ਗਏ ਐ। ਕਬੱਡੀ ਓਪਨ ਦੇ ਫਸਟ ਤੇ ਸੈਕੰਡ ਦੋਨੋਂ ਪ੍ਰਾਈਜ਼ ਦਿੱਤੇ ਗਏ ਐ। ਬਾਈ ਭਿੰਦੇ ਕੈਨੇਡਾ ਵਾਲੇ ਦਾ ਗਹਿ ਗੜਮਾ ਧੰਨਵਾਦ ਹੈ। ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਧਰਲੇ ਪਾਸੇ ਪਰਮ ਕਾਲੋਕੇ ਵਾਲਾ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਲੈ ਵੀ ਵੀਰੂ ਚੱਕ ਮਾਈਕ।
ਅਗਲੀ ਰੇਡ ਪਾਉਣ ਲਈ ਇਸ ਸਮੇਂ ਕਾਕਾ ਸਮਾਧ ਭਾਈ ਦੀ ਧਰਤੀ ਦਾ ਕਹਿੰਦੇ ਤਿਆਰ ਬਰ ਤਿਆਰ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਭਿੰਦਾ ਕੈਨੇਡਾ ਜੀ ਅੱਜ ਦੇ ਖੇਡ ਮੇਲੇ ਦੇ ਨਾਲ ਉਹ ਕਹਿੰਦੇ ਲਾਈਵ ਜੁੜੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਸਮੇਂ ਚਾਰ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ। ਦੋ ਮੁੰਡੇ ਮਾਨਸਾ ਵਾਲੇ ਬੱਸੋ ਆਣੀ ਹੈ, ਦੋ ਵਿਚਕਾਰ ਕਾਲੋ ਕੇ ਪਿੰਡ ਦੇ ਆ। ਇਧਰਲੇ ਪਾਸੇ ਇਹ ਹੈ ਕਿੰਨੇ ਰਣਜੀਤ ਬੱਸੋ ਆਣੀਆਂ ਤੇ ਕਾਕਾ ਸਮਾਧ ਵਾਲਾ। ਲੋ ਟੱਕਰ ਖੇਡ ਦੇ ਮੈਦਾਨ ਦੇ ਵਿੱਚ ਸੰਧੂ ਖੁਰਦ ਦਾ ਗਰਾਊਂਡ।
ਲਓ ਰਣਜੀਤ ਬਛੁਆਣੀਆਂ ਆ ਜਾਫੀ ਵੀ ਹੁਣ ਚਰਚਾ ਦੇ ਵਿੱਚ ਹੈ ਕਿ ਗੱਲ ਗੱਲ ਉੱਤੇ ਅੜੀ ਪਗਾਉਣਾ, ਮੈਨੂੰ ਲੱਗਦਾ ਮਾਨਸਾ ਵੱਲ ਦਾ।
ਇਹ ਬੁਢਲਾਡੇ ਦੇ ਇਲਾਕੇ ਦਾ ਹੈ, ਜ਼ਿਲ੍ਹੇ ਮਾਨਸਾ ਦੇ ਬੱਛੂਆਣੇ ਪਿੰਡ ਦਾ ਰਣਜੀਤ ਹੈ। ਪਰ ਅਗਲੀ ਰੇਡ ਬਠਿੰਡੇ ਵਾਲਾ ਰਣਜੀਤ ਪਾ ਰਿਹਾ ਹੈ, ਕਾਲੋਕੇ ਪਿੰਡ ਦਾ ਰਣਜੀਤ ਸਿੰਘ ਰਾਜਾ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਮਾਧ ਭਾਈ ਦਾ ਪਬਨਾ ਹੈ, ਨਾਲ ਕਹਿੰਦੇ ਗੁਰੂ ਸਰ ਦਾ ਸੁਖੀ ਹੈ। ਚਾਰ ਜਾਫੀ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਲਓ ਸਾਹਮਣੇ ਇਧਰਲੇ ਪਾਸੇ ਗੁਰੂ ਸਰੀਆ ਟਰਾਈ ਕਰਦਾ ਹੈ, ਪਰ ਰਾਜਾ ਕਾਲੋਕੇ ਪਿੰਡ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਲੈ ਵੀ ਵੀਰੂ ਕਰ ਗੱਲ ਮੁੰਡੇ ਦੀ।
ਅਗਲੀ ਰੇਡ ਖਰਾਜੀ ਕਹਿੰਦੇ ਸਮਾਧ ਭਾਈ ਦੀ ਧਰਤੀ ਦਾ ਇਸ ਸਮੇਂ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਜਾਫੀ ਚਾਰ ਓਏ ਮੁੰਡੇ ਦੋ ਬੱਸੋ ਆਣੀਏ ਲੱਗੇ ਆ। ਇਹ ਹੈ ਰਣਜੀਤ ਬੱਸੋ ਆਣੀਏ ਇਸ ਸਮੇਂ ਟਰਾਈ ਕਰਦਾ ਹੈ, ਪਰ ਖਰਾਜੀ ਸਮਾਧ ਵਾਲਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਆਇਆ। ਅਗਲੀ ਰੇਡ ਆਹ ਮੁੰਡੇ ਨੇ ਮਦਨ ਲਾਲ ਜੀ ਦੜਵਿੰਡੀ ਕੋਲੇ ਮਿਹਨਤ ਕੀਤੀ ਆ। ਇਹ ਕੌਣ ਹੈ? ਇਹ ਕਹਿੰਦੇ ਪਰਮ ਕਾਲੋਕੇ ਵਾਲਾ, ਜ਼ਿਲ੍ਹੇ ਬਠਿੰਡੇ ਦਾ ਮਾਣ। ਡਾਕਟਰ ਹੋਣਾ ਤੋਂ ਬਾਅਦ, ਤਾਰੀ ਹੋਣਾ ਤੋਂ ਬਾਅਦ ਆ ਮੁੰਡੇ ਨੇ ਕਾਲੋਕੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਹੈ। ਇਹ ਹੈ ਕਹਿੰਦੇ ਮੇਰੇ ਵੀਰੋ ਇੰਗਲੈਂਡ ਦੇ ਮੈਦਾਨਾਂ ਦੇ ਵਿੱਚ ਖੇਡਣ ਵਾਲਾ ਖਿਡਾਰੀ ਪਰਮ ਕਾਲੋਕੇ ਵਾਲੇ ਦੀ ਰੇਡ। ਆਓ ਦੂਜੇ ਪਾਸੇ ਪਵਨਾ ਨੌਜਵਾਨ ਕਰਦਾ ਹੋਇਆ ਟਰਾਈ ਤੇ ਨੰਬਰ ਜਿਹੜਾ ਹੈ ਉਹ ਕਹਿੰਦੇ ਪਰਮ ਕਾਲੋਕੇ ਵਾਲਾ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਆਇਆ ਹੈ। ਸਮਾਧ ਭਾਈ ਪਿੰਡ ਕਹਿੰਦੇ ਜ਼ਿਲ੍ਹੇ ਮੋਗੇ ਦਾ ਪਿੰਡ ਹੈ। ਹਰ ਭਿੰਦਾ ਕੈਨੇਡਾ ਜੀ ਅੱਜ ਦੇ ਖੇਡ ਮੇਲੇ ਦੇ ਨਾਲ ਜਿਹੜੇ ਲਾਈਵ ਜੁੜੇ ਹੋਏ ਉਹਨਾਂ ਦਾ ਧੰਨਵਾਦ ਹੈ। ਅਗਲੀ ਰੇਡ ਵੱਡੇ ਵੀਰੇ ਚੱਕਿਓ ਮਾਈਕ।
ਕਾਕਾ ਸਮਾਧ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ, ਵੱਖਰਾ ਜਿਹਾ ਟੈਟੂ ਬਣਵਾਇਆ ਹੋਇਆ ਹੈ। ਸਰਦਾਰ ਸਵਰਨ ਸਿੰਘ ਸਿੱਧੂ ਦਾ ਪੁੱਤਰ ਹੈ, ਜ਼ਿਲ੍ਹੇ ਮੋਗੇ ਦਾ ਚੋਟੀ ਦਾ ਮੱਲ ਹੈ ਅੱਜ ਦੀ ਤਰੀਕ ਦਾ। ਲਓ ਸਾਹਮਣੇ ਕਾਕਾ ਸਮਾਧ ਭਾਈ ਦੀ ਧਰਤੀ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਲੈ ਵੀ ਵੀਰੂ ਢਪਾਲੀ ਵਾਲਿਆ, ਇਹ ਪਹਿਲੀ ਵਾਰੀ ਹੋਇਆ ਹੈ ਵੀ ਦਿਨੇ ਮੈਚ ਸ਼ੁਰੂ ਹੋਏ, ਫਿਰ ਰਾਤ ਪੈ ਗਈ, ਫਿਰ ਸਾਰੀ ਰਾਤ ਲੰਘ ਗਈ। ਆ ਦਿਨੇ ਸੋਲਾਂ ਤਰੀਕ ਨੂੰ ਦਿਨ ਦੇ ਵਿੱਚ ਸਵੇਰ ਦੇ ਟਾਈਮ ਕਹਿੰਦੇ ਫਾਈਨਲ ਮੁਕਾਬਲਾ ਸੰਧੂ ਖੁਰਦ ਦੇ ਤੇਈਵੇਂ ਕਬੱਡੀ ਕੱਪ ਦਾ ਚੱਲ ਰਿਹਾ ਹੈ। ਇੱਕ ਪਾਸੇ ਕਾਲੋਕੇ ਪਿੰਡ ਹੈ, ਦੂਜੇ ਪਾਸੇ ਸਮਾਧ ਭਾਈ ਹੈ। ਲਓ ਸਾਹਮਣੇ ਪਰਮ ਕਾਲੋਕੇ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਬਰ ਤਿਆਰ ਹੈ, ਗੁਰੂ ਸਰੀਆ ਸੁਖੀ ਹੈ, ਨਾਲ ਪਵਨਾ ਕਹਿੰਦੇ ਨੌਜਵਾਨ ਸਮਾਧ ਭਾਈ ਦੀ ਧਰਤੀ ਦਾ। ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਵੇਖੂ ਕੁੱਲ ਜਮਾਨਾ।
ਕਬੱਡੀ ਕੱਪ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਗੁੱਟਾਂ ਪੱਟਾਂ ਦੇ ਵਿੱਚ ਜਾਨਾਂ। ਸਿੱਧ ਬਾਬਾ ਗੰਗਾ ਰਾਮ ਜੀ ਦੀ ਇਹ ਧਰਤੀ ਹੈ, ਆਰ ਬੜੀ ਅਪਾਰ ਕਿਰਪਾ ਇਸ ਨਗਰ ਦੇ ਉੱਤੇ। ਲਾ ਇਸ ਸਮੇਂ ਆਹ ਗੱਭਰੂ ਖੁਸ਼ੀ ਬਸੋ ਆਣੀਆਂ ਖੇਡ ਦੇ ਮੈਦਾਨ ਦੇ ਵਿੱਚ ਐਲਸੀਡੀਆਂ ਨੂੰ ਜਿੱਤਣ ਨੂੰ, ਐਲਸੀਡੀ ਜਿੱਤਣ ਨੂੰ ਫਿਰਦਾ ਹੈ। ਅੱਜ ਕਿਹਦੇ ਘਰ ਦਾ ਸ਼ਿੰਗਾਰ ਬੰਨ੍ਹਗੀਆਂ, ਇਹ ਵੀ ਗੱਲਾਂ ਸਮੇਂ ਦੀਆਂ ਹੋਣਗੀਆਂ। ਅਗਲੀ ਰੇਡ ਰਣਜੀਤ ਸਿੰਘ ਰਾਜਾ ਕਾਲੋਕੇ ਪਿੰਡ ਵਾਲਾ ਰੇਡ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਜ਼ਿਲ੍ਹੇ ਬਠਿੰਡੇ ਦਾ ਮਾਨ ਸੇਲਵਰਾ ਦੇ ਲਾਗੇ ਕਰਕੇ ਕਾਲੋਕੇ ਪਿੰਡ।
ਹਰਨਾਮ ਸਿੰਘ ਵਾਲੇ ਦੇ ਇਲਾਕੇ ਦਾ ਪਿੰਡ, ਇਸ ਇਲਾਕੇ ਨੂੰ ਕਹਿੰਦੇ ਮਸ਼ਹੂਰ ਕਰਨ ਵਾਲੇ ਖਿਡਾਰੀ। ਇਸ ਸਮੇਂ ਰਾਜਾ ਕਹਿੰਦੇ ਮੇਰੇ ਵੀਰੋ ਆਓ ਕਾਲੋ ਕਹਿੰਦੀ ਧਰਤੀ ਦਾ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਜਾਫੀ ਚਾਰ ਨੇ, ਇੱਕ ਪਾਸੇ ਮੁੰਡਾ ਮੁਕਸਰੀਆ ਲੱਗਿਆ ਹੋਇਆ ਹੈ, ਸੁੱਖੀ ਗੁਰੂ ਸਰ ਵਾਲਾ ਇੱਕ ਪਾਸੇ ਹੈ ਔਰ ਨਾਲ ਮੁੰਡਾ ਪਵਨਾ। ਹੁਣ ਚਾਰਾਂ ਦੇ ਵਿੱਚੋਂ ਕੌਣ ਇਹ ਹੈ ਕਹਿੰਦੇ ਪਵਨਾ ਗੱਭਰੂ। ਆਓ ਬੱਲੇ ਬੱਲੇ ਕਰਾ ਗਿਆ ਖੇਡ ਦੇ ਮੈਦਾਨ ਦੇ ਵਿੱਚ। ਸਮਾਧ ਭਾਈ ਪਿੰਡ ਵਾਲਾ ਕਹਿੰਦੇ ਮੇਰੇ ਵੀਰੋ ਆਓ ਪਵਨਾ ਬੱਲੇ ਬੱਲੇ ਕਰਾ ਗਿਆ, ਜ਼ਿਲ੍ਹੇ ਮੋਗੇ ਦਾ ਪਿੰਡ ਹੈ ਵੀ ਮੋਗੇ ਦੇ ਬਾਈਪਾਸ ਕੁੜੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟ ਕਪੂਰੇ ਨੂੰ ਤੇ ਪੈ ਗਏ ਰਾਹ ਜਲੰਧਰ ਦੇ।
ਪੈ ਗਏ ਰਾਹ ਜਲੰਧਰ ਦੇ, ਜਾਣਾ ਸੀ ਕੋਟ ਕਪੂਰੇ ਨੂੰ ਪਰ ਪੈ ਗਏ ਰਾਹ ਜਲੰਧਰ ਦੇ। ਬਾਈ ਭਿੰਦੇ ਕੈਨੇਡਾ ਦਾ ਵੱਡਾ ਧੰਨਵਾਦ, ਉਹਨਾਂ ਦੇ ਸਾਰੇ ਪਰਿਵਾਰ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆਂ। ਲਓ ਸਾਹਮਣੇ ਕਾਕਾ ਸਮਾਧ ਵਾਲਾ ਕਬੱਡੀ ਪਾ ਰਿਹਾ ਹੈ।
ਲਓ ਕਾਕਾ ਸਮਾਧ ਵਾਲਾ ਕਬੱਡੀ ਪਾ ਰਿਹਾ। ਹਰਮਨ ਕਾਲੋਕਿਆਂ ਵਾਲਾ ਜਿੰਨੇ ਜੱਫੇ ਲਾਊਗਾ ਆਰ ਸਾਡਾ ਵੀਰ ਆਰਸੀ ਕੈਨੇਡਾ, ਉਹਨਾਂ ਵੱਲੋਂ ਹਰ ਇੱਕ ਜੱਫੇ ਦਾ ਗਿਆਰਾਂ ਗਿਆਰਾਂ ਸੌ ਦੇ ਨਾਲ ਵੱਡੇ ਮਾਣ ਕੀਤੇ ਜਾਣਗੇ। ਹਰਮਨ ਦਾ ਹਰ ਇੱਕ ਜੱਫਾ ਉਹ ਗਿਆਰਾਂ ਸੌ ਰੁਪਏ ਦਾ ਹੋਣਾ। ਸਾਡਾ ਬਾਈ ਆਰਸੀ ਕੈਨੇਡਾ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਭਿੰਦਾ ਸਿੰਘ ਜੀ ਕੈਨੇਡਾ ਅੱਜ ਦੇ ਖੇਡ ਮੇਲੇ ਦੇ ਲਈ ਬਹੁਤ ਵੱਡਾ ਯੋਗਦਾਨ ਹੈ। ਇਸ ਸਮੇਂ ਰੇਡ ਪਾਉਣ ਲਈ ਗੱਭਰੂ ਉਹ ਕਹਿੰਦੇ ਮੇਰੇ ਵੀਰੋ ਗੁੰਦਿਆ ਸਰੀਰ ਐਨ ਵੱਖਰਾ ਟੈਟੂ ਮੁੰਡੇ ਨੇ ਖਣਵਾਇਆ ਹੋਇਆ ਹੈ। ਐਨ ਖੇਡ ਕਬੱਡੀ ਦਾ ਆਉਣ ਵਾਲੇ ਸਮੇਂ ਦਾ ਆਰ ਅੱਜ ਦੀ ਤਰੀਕ ਦਾ ਇਹ ਚੋਟੀ ਦਾ ਸਟਾਰ ਹੈ। ਇਹ ਹੈ ਕਹਿੰਦੇ ਮੇਰੇ ਵੀਰੋ ਪਰਮ ਕਾਲੋਕਿਆਂ ਵਾਲਾ ਇਸ ਸਮੇਂ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਬੜੀ ਨਿਮਰਤਾ ਵਾਲਾ ਖਿਡਾਰੀ ਹੈ। ਇਸ ਸਮੇਂ ਦੋ ਨੰਬਰ ਤੇ ਟੱਚ ਮਾਰ ਕੇ ਨੰਬਰ ਜਿਹੜਾ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਗੱਭਰੂ ਫੇਰ ਕਹਿੰਦੇ ਤਿਆਰ ਬਰ ਤਿਆਰ ਆ। ਵੱਡੇ ਵੀਰੇ ਚੱਕਿਓ ਮਾਈਕ ਕਬੱਡੀ ਫੇਰ।
ਲਓ ਸਾਹਮਣੇ ਕਾਕਾ ਸਮਾਧ ਭਾਈ ਦੀ ਧਰਤੀ ਦਾ ਬਾਈ ਭਿੰਦੇ ਕੈਨੇਡਾ ਵਾਲੇ ਦਾ ਗਹਿ ਗੱਡਮਾ ਧੰਨਵਾਦ ਹੈ। ਪੈਸਾ ਲੋਕਾਂ ਨੇ ਕਮਾਇਆ ਤੇ ਕਮਾਇਆ ਹੋਊਗਾ, ਅਸੀਂ ਯਾਰੀਆਂ ਕਮਾਈਆਂ, ਦੋਨੇ ਪਰਾਏ ਜਿਹੜੇ ਬਾਈ ਭਿੰਦੇ ਕੈਨੇਡਾ ਨੇ ਪੁੱਜਦੇ ਕੀਤੇ ਐ। ਸਾਰੇ ਭਰਾਵਾਂ ਦਾ ਗਹਿ ਗੜਮਾ ਧੰਨਵਾਦ ਹੈ, ਸਾਰੇ ਨਗਰ ਦਾ, ਜਿੰਨੇ ਵੀ ਐਨ ਆਰ ਆਈ ਭਰਾਵਾਂ ਨੇ ਤੇਈਵਾਂ ਕਬੱਡੀ ਟੂਰਨਾਮੈਂਟ ਕਰਾਉਣ ਦੇ ਲਈ ਵੱਡਾ ਯੋਗਦਾਨ ਦਿੱਤਾ ਹੈ, ਸਾਰਿਆਂ ਦਾ ਧੰਨਵਾਦ। ਲਓ ਖੇਡ ਦੇ ਮੈਦਾਨ ਵਿੱਚ ਹੈ ਰਣਜੀਤ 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 ਬਛੋਆਣਾ ਤੇ ਕਾਕਾ ਸਮਾਧ ਭਾਈ ਦੀ ਧਰਤੀ ਦਾ। ਇਧਰਲੇ ਪਾਸੇ ਨੰਬਰ ਸਮਾਧ ਭਾਈ ਵਾਲੇ ਕਾਕੇ ਦਾ, ਪੁਆਇੰਟ ਸਾਹਮਣੇ ਸਮਾਧ ਵਾਲੇ ਕਾਕੇ ਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਗੱਭਰੂ ਫੇਰ ਤਿਆਰ ਹੈ। ਫਾਈਨਲ ਮੁਕਾਬਲਾ ਚੱਲਦਾ ਹੈ। ਪੰਜਾਬ ਦੀਆਂ ਦੋ ਉੱਚ ਕੋਟੀ ਦੀਆਂ ਟੀਮਾਂ, ਇੱਕ ਜ਼ਿਲ੍ਹੇ ਮੋਗੇ ਦੀ, ਇੱਕ ਜ਼ਿਲ੍ਹੇ ਬਠਿੰਡੇ ਦੀ, ਸਿਰੇ ਦੀਆਂ ਟੀਮਾਂ ਦੇ ਵਿੱਚ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ। ਪਰਮ ਕਾਲੋਕੇ ਵਾਲਾ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ। ਕੀਤੀ ਹੈ ਮਿਹਨਤ ਡੀਏਵੀ ਕਾਲਜ ਬਠਿੰਡੇ ਦੇ ਵਿੱਚ ਹੈ, ਕੋਚ ਮਦਨ ਲਾਲ ਦੇ ਕੋਲ ਹੈ। ਲਓ ਸਾਹਮਣੇ ਪਰਮ ਕਾਲੋਕੇ ਵਾਲੇ ਦੀ ਕਬੱਡੀ ਪੈ ਗਈ ਹੈ। ਸਾਹਮਣੇ ਪਵਨਾ ਨੌਜਵਾਨ ਸਮਾਧ ਭਾਈ ਦਾ ਹੈ, ਗੁਰੂ ਸਰ ਦਾ ਸੁਖੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਆਓ ਸਾਹਮਣੇ ਟੱਕਰ ਹੋ ਗਈ ਇਧਰਲੇ ਪਾਸੇ, ਨੰਬਰ ਪਰਮ ਕਾਲੋਕੇ ਵਾਲੇ ਦਾ, ਪੁਆਇੰਟ ਕਾਲੋਕਾਂ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜ ਗਿਆ। ਬਲਜੀਤ ਸਿੰਘ ਡਾਕਟਰ ਦਾ ਨਾਮ ਵੱਡਾ ਰਿਹਾ ਹੈ। ਚੀਮਾ ਜੋਧਪੁਰ ਦੀ ਟੀਮ ਲਈ ਖੇਡਦਿਆਂ ਦੁਨੀਆ ਦੇ ਵਿੱਚ ਵੱਡੇ ਵੱਡੇ ਪ੍ਰਾਈਜ਼ ਜਿੱਤੇ ਹੈ। ਪਹਿਲੀ ਵਾਰ ਰਾਏਕੋਟ ਤੋਂ ਬੁਲਟ ਜਿੱਤਿਆ ਬਲਜੀਤ ਸਿੰਘ ਡਾਕਟਰ ਨੇ, ਪਰ ਸਾਹਮਣੇ ਖੁਸ਼ੀ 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 ਤੇ ਖਰਾਜੀ। ਵਾਹ ਓਏ ਵਛੋਂ ਆਣੀਆਂ, ਵੇਖਿਓ ਜੀ ਵੇਖਿਓ ਖਰਾਜੀ ਨੂੰ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਵਾਹਿਗੁਰੂ ਮਿਹਰ ਕਰੇ। ਫਾਈਨਲ ਮੁਕਾਬਲਾ, ਫਾਈਨਲ ਮੁਕਾਬਲਾ ਚੱਲਦਾ। ਇਕਤਾਲੀ ਹਜ਼ਾਰ ਫਸਟ ਹੈ, ਇਕੱਤੀ ਹਜ਼ਾਰ ਸੈਕਿੰਡ ਹੈ। ਬੈਸਟਾਂ ਨੂੰ ਐਲਈਡੀਆਂ ਦੇ ਵੱਡੇ ਮਾਨ ਸਨਮਾਨ ਦਿੱਤੇ ਜਾਣੇ ਹੈ। ਇਹ ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ ਦੋਨੋਂ ਪ੍ਰਾਈਜ਼ ਸਾਡੇ ਵੱਡੇ ਬਾਈ ਭਿੰਦੇ ਕੈਨੇਡਾ ਵਾਲੇ ਨੇ ਪੁੱਜਦੇ ਕੀਤੇ ਹੈ। ਵੱਡਾ ਧੰਨਵਾਦ ਹੈ ਸਾਰੇ ਐਨ ਆਰ I ਭਰਾਵਾਂ ਦਾ। ਥੋੜਾ ਸਮਾਂ ਬਾਕੀ ਹੈ, ਫਾਈਨਲ ਮੁਕਾਬਲਾ ਚੱਲਦਾ ਹੈ, ਸੋਲਾਂ ਤਰੀਕ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਫਿਰ ਤਿਆਰ ਬਰ ਤਿਆਰ ਹੈ। ਰਾਜਾ ਕਬੱਡੀ ਪਾਵੇਗਾ ਜਾਂ ਪਰਮ ਪਾਵੇਗਾ? ਫਾਈਨਲ ਮੈਚ ਚੱਲਦਾ ਸੰਧੂ ਖੁਰਦ ਦੇ ਤੇਈਵੇਂ ਕਬੱਡੀ ਟੂਰਨਾਮੈਂਟ ਦਾ। ਲੈ ਵੀ ਵੀਰੂ ਚੱਕ ਮਾਈਕ। ਫਾਈਨਲ ਮੈਚ, ਸਾਰੇ ਰੈਫਰੀ ਵੀਰਾਂ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਸਾਰਾ ਟੂਰਨਾਮੈਂਟ ਨਿਭਾਇਆ ਹੈ। ਬਹੁਤ ਵੱਡਾ ਧੰਨਵਾਦ ਹੈ ਸਾਰੇ ਵੀਰਾਂ ਦਾ ਜਿਹੜੇ ਹੁਣ ਤੱਕ ਖੇਡ ਗਰਾਊਂਡ ਦੇ ਵਿੱਚ ਖੜੇ ਹੈ। ਸਾਰੇ ਸਾਡੇ ਬੁਲਾਰਿਆਂ ਦਾ, ਸਾਰੇ ਰੈਫਰੀ ਸਾਹਿਬਾਨਾਂ ਦਾ, ਸਾਰੇ ਪ੍ਰਬੰਧਕਾਂ ਦਾ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਹੈ ਸਾਰੇ ਐਨ ਆਰ I ਵੀਰਾਂ ਦਾ। ਬਾਈ ਗੋਰਾ ਕੈਨੇਡਾ, ਅਰਸ਼ੀ ਕੈਨੇਡਾ, ਵੱਡਾ ਬਾਈ ਸਾਡਾ ਭਿੰਦਾ ਕੈਨੇਡਾ ਵਾਲਾ, ਦੋਨੋਂ ਪ੍ਰਾਈਜ਼ ਪੁੱਜਦੇ ਕੀਤੇ ਆ। ਵੱਡਾ ਧੰਨਵਾਦ ਹੈ ਵੱਡੇ ਵੀਰ ਦਾ। ਹਰ ਸਾਲ ਜਦੋਂ ਵੀ ਟੂਰਨਾਮੈਂਟ ਹੁੰਦਾ ਹੈ, ਭਿੰਦੇ ਕੈਨੇਡਾ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਲਓ ਸਾਹਮਣੇ ਪਰਮ ਕਾਲੋਕੇ ਵਾਲਾ ਹਲਕੇ ਕਦਮਾਂ ਦੇ ਨਾਲ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਹੈ। ਤੇਈਵੇਂ ਸਾਲ ਦੇ ਕਬੱਡੀ ਕੱਪ ਦਾ ਫਾਈਨਲ ਮੈਚ ਚੱਲਦਾ ਹੈ। ਲਓ ਕਾਲੋਕੇ ਵਾਲੇ ਪਰਮ ਦੀ ਕਬੱਡੀ ਪੈ ਰਹੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਪਵਨਾ ਕਹਿੰਦੇ ਨੌਜਵਾਨ ਸਮਾਧ ਭਾਈ ਦਾ ਹੈ, ਗੁਰੂ ਸਰ ਦਾ ਸੁਖੀ ਹੈ। ਆਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਕਾਲੋਕਿਆਂ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜ ਗਿਆ ਹੈ। ਇੱਕ ਸੌ ਚਾਰ ਟੀਮਾਂ ਜਿਹੜੀਆਂ ਐਂਟਰ ਹੋਈਆਂ ਸਨ, ਦੋ ਟੀਮਾਂ ਕਹਿੰਦੇ ਫਾਈਨਲ ਦੇ ਵਿੱਚ ਆਈਆਂ ਨੇ। ਸਾਰੀ ਰਾਤ ਲੰਘ ਗਈ ਹੈ, ਦੋ ਟੀਮਾਂ ਫਾਈਨਲ ਦੇ ਵਿੱਚ ਕਾਲੋਕੇ ਤੇ ਸਮਾਧ ਭਾਈ ਪੁੱਜੀਆਂ। ਬੈਸਟਾਂ ਨੂੰ ਐਲਈਡੀਆਂ ਦਿੱਤੀਆਂ ਜਾਣੀਆਂ। ਇਧਰਲੇ ਪਾਸੇ ਸਮਾਧ ਭਾਈ ਦੀ ਧਰਤੀ ਦੇ ਕਾਕੇ ਨੇ ਫਿਰ ਕਬੱਡੀ ਪਾ ਦਿੱਤੀ ਹੈ ਮੇਰੇ ਮਿੱਤਰੋ। ਸਾਹਮਣੇ ਰਣਜੀਤ ਬਛੋਣਾ ਤਿਆਰ ਹੈ, ਕਾਲੋਕੇ ਦੀ ਟੀਮ ਹੈ, ਬਠਿੰਡੇ ਦੀ ਗੱਲ ਹੁੰਦੀ ਹੈ। ਲਓ ਸਾਹਮਣੇ ਕੇਸਾਧਾਰੀ ਨੌਜਵਾਨ ਹੈ ਕਾਕਾ ਸਮਾਧ ਭਾਈ ਦੀ ਧਰਤੀ ਦਾ, ਇਸ ਸਮੇਂ ਅੱਗੇ ਵੱਲ ਵਧਿਆ ਹੋਇਆ ਹੈ। ਬਛੋਆਣੀਆਂ ਟਰਾਈ ਕਰਦਾ ਹੈ, ਪੁਆਇੰਟ ਸਮਾਧ ਭਾਈ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜ ਗਿਆ ਹੈ। ਸੋਨੀ ਆ ਜਾ ਬਾਈ, ਗਰਾਊਂਡ ਦੇ ਵਿੱਚ ਸਾਰੇ ਵੀਰ ਬੋਲਾਂ ਦੀ ਸਾਂਝ ਪਾਉਣਗੇ। ਬਹੁਤ ਬਹੁਤ ਧੰਨਵਾਦ ਹੈ ਸਾਡੇ ਛੋ ਸਾਰੇ ਛੋਟੇ ਵੱਡੇ ਭਰਾਵਾਂ ਦਾ, ਸਾਰਿਆਂ ਦਾ ਹੀ ਬਹੁਤ ਬਹੁਤ ਸਤਿਕਾਰ ਹੈ। ਵੱਡੀਆਂ ਮੁਬਾਰਕਾਂ ਭਿੰਦੇ ਕੈਨੇਡਾ ਵਾਲੇ ਬਾਈ ਨੂੰ, ਸਾਡੇ ਨੂੰ ਵੱਡੀਆਂ ਮੁਬਾਰਕਾਂ ਤੇਈਵੇਂ ਕਬੱਡੀ ਕੱਪ ਦੀਆਂ। ਲਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਪਰਮ ਕਾਲੋਕੇ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਲੈ ਵੀ ਸੋਨੀ, ਪਾ ਸਾਂਝ ਨੌਜਵਾਨ।
ਕਾਲੋਕੇ ਵਾਲਾ ਪਰਮ ਕਹਿੰਦੇ ਬਲਜੀਤ ਸਿੰਘ ਡਾਕਟਰ ਕਾਲੇ ਕੇ ਦੇ ਬਾਅਦ ਆਹ ਖਿਡਾਰੀ ਦਾ ਮੇਰੇ ਮਿੱਤਰੋ ਜ਼ਿਕਰ ਹੋਇਆ, ਪਰ ਖੁਸ਼ੀ ਇਸ ਵੇਲੇ ਸਾਹਮਣੇ ਵੇਖਦਾ, ਸੌਰੀ ਸੁੱਖੀ ਗੁਰੂ ਸਰੀਆ ਮੇਰੇ ਮਿੱਤਰੋ ਕਰ ਗਿਆ ਕਮਾਲ, ਲੱਗ ਗਿਆ ਜ਼ੋਰ। ਕਹਿੰਦੇ ਪਰਮ ਕਾਲੋਕੇ ਵਾਲੇ ਨੇ ਨੰਬਰ ਜੋੜ ਦਿੱਤਾ ਹੈ। ਬਲਜੀਤ ਸਿੰਘ ਡਾਕਟਰ ਦੀ ਖੇਡ ਕਹਿੰਦੇ ਪੂਰੀ ਦੁਨੀਆ ਨੇ ਵੇਖੀ ਹੈ ਔਰ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਜਾ ਵਸਿਆ ਹੈ। ਜੋਧਪੁਰ ਚੀਮਿਆਂ ਦੇ ਫੌਜੀ ਹੋਣਾ ਦੇ ਨਾਲ ਕਹਿੰਦੇ ਵੱਡੀਆਂ ਟੀਮਾਂ ਕਹਿੰਦੇ ਇਸ ਵੱਡੀ ਗਿਣਤੀ ਦੇ ਵਿੱਚ ਹਰਾਈਆਂ। ਅੱਜ ਪਰਮ ਮੇਰੇ ਮਿੱਤਰੋ ਉਸ ਖੇਡ ਦਾ ਵਾਰਸ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਸਾਰੀ ਟੀਮ ਦਾ ਕਹਿੰਦੇ ਫਾਈਨਲ ਮੈਚ ਹੈ ਅੱਜ ਦੇ ਦਿਨ ਦਾ ਮੇਰੇ ਮਿੱਤਰੋ। ਛੇ ਵੱਜ ਕੇ ਸਤਵੰਜਾ ਮਿੰਟ ਦਾ ਸਮਾਂ ਇਸ ਵੇਲੇ ਵੇਖ ਰਹੇ ਹਾਂ ਵੀ ਖੇਡ ਮੈਦਾਨ ਦੇ ਵਿੱਚ ਹੋ ਚੁੱਕਿਆ ਹੈ ਔਰ ਸੋਲਾਂ ਨਵੰਬਰ ਹੈ। ਕਹਿੰਦੇ ਹੁੰਦੇ ਆ ਵੀ ਐਵਰੀ ਡੇ ਨਾਟ ਸੰਡੇ, ਹਰ ਦਿਨ ਐਤਵਾਰ ਨਹੀਂ ਹੁੰਦਾ, ਪਰ ਅੱਜ ਐਤਵਾਰ ਕਹਿੰਦੇ ਚੜ੍ਹ ਗਿਆ ਮੇਰੇ ਮਿੱਤਰੋ। ਇਸ ਵੇਲੇ ਕਾਕਾ ਸਮਾਧ ਭਾਈ ਵਾਲਾ ਡਿਸਕ ਤੇ ਕਹਿੰਦੇ ਬਾਜ ਉਡਾਰੀਆਂ ਭਰ ਰਿਹਾ। ਲਓ ਸਾਹਮਣੇ ਗੁਰੂ ਕਾ ਖਾਲਸਾ ਹੈ, ਚਿੱਟਾ ਰੁਮਾਲ ਬੰਨ੍ਹਣਾ ਬੜਾ ਫੱਬਦਾ, ਮੁੰਡਾ ਸੋਹਣਾ ਲੱਗਦਾ, ਲੱਗਦਾ ਜ਼ੋਰ। ਰਣਜੀਤ ਪਛੂਆਣੀਆਂ ਹੁਣ ਲਾ ਪਾਊ ਜੱਫਾ ਕਿ ਨਹੀਂ, ਗੱਲ ਸਮੇਂ ਦੀ, ਕਦੇ ਖੱਬੇ ਕਦੇ ਸੱਜੇ, ਲੱਗਦਾ ਜ਼ੋਰ, ਪੱਟਾਂ ਤੇ ਥਾਪੀ ਵੱਜਦੀ। ਆਓ ਇਸ ਵੇਲੇ ਕਾਕਾ ਕਹਿੰਦੇ ਕਾਕੇ ਨੂੰ ਹਜੇ ਤੱਕ ਕੋਈ ਜੱਫਾ ਨਹੀਂ ਲੱਗਿਆ। ਕਾਕਾ ਮੈਨੂੰ ਲੱਗਦਾ ਅੱਜ ਐਲ ਸੀ ਡੀ ਜਿੱਤ ਕੇ ਜਾਊ, ਅੱਜ ਐਲ ਈ ਡੀ ਜਿੱਤ ਕੇ ਜਾਊ। ਮੈਚ ਹੋ ਗਿਆ ਸਮਾਪਤ।
ਬੋਲੇ ਸੋ ਨਿਹਾਲ। ਕੋਈ ਕਹਿੰਦਾ ਸੀ ਤਿੰਨ ਵਜੇ ਨਿਬੜ ਜੂ, ਕੋਈ ਕਹਿੰਦਾ ਸੀ ਚਾਰ ਵਜੇ ਨਿਬੜ ਜੂ, ਕੋਈ ਕਹਿੰਦਾ ਸੀ ਪੰਜ ਵਜੇ ਨਿਬੜ ਜੂ। ਇੱਕ ਬੰਦੇ ਨੇ ਕਿਹਾ ਸੀ ਵੀ ਸੱਤ ਵਜੇ ਨਿਬੜੂ। ਜੱਗੂ ਭੋਡੀ ਨੇ ਕਿਹਾ ਸੀ ਸੱਤ ਵਜੇ ਨਿਬੜੂ। ਸਾਢੇ ਬਾਰਾਂ ਪੁਆਇੰਟ ਨੇ ਜੀ ਸਮਾਧ ਭਾਈ ਦੇ ਤੇ ਗਿਆਰਾਂ ਪੁਆਇੰਟ ਨੇ ਕਾਲੋਕੇ ਦੇ। ਸਮਾਧ ਭਾਈ ਫਸਟ ਹੈ, ਕਾਲੋਕੇ ਸੈਕਿੰਡ ਹੈ।